ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਆਪਾਂ ਆਏ ਹਾਂ Rana Fashion Boutique, ਮੌੜ ਮੰਡੀ, ਦਸ਼ਮੇਸ਼ ਨਗਰ, ਗਲੀ ਨੰਬਰ 2, ਨੀਅਰ ਬੱਸ ਸਟੈਂਡ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਜੀ ਮੈਚਿੰਗ ਸੂਟ। ਜਿਨ੍ਹਾਂ ਨੇ ਸੈੱਟ ਵਾਈਜ਼ ਲੈਣੇ ਨੇ, ਉਹ ਵੀ ਆਪਣੇ ਨਾਲ ਕੰਟੈਕਟ ਕਰ ਸਕਦੇ ਆ। ਜਿਹੜੇ ਆਪਣੇ ਚੈਨਲ ਤੇ ਫਸਟ ਟਾਈਮ ਆਏ ਆ, ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਤੁਸੀਂ ਸਟਾਰਟਿੰਗ ਤੋਂ ਲੈ ਕੇ, ਤਾਂ ਕਿ ਕੋਈ ਵੀ ਡਿਜ਼ਾਈਨ ਤੁਹਾਡੇ ਤੋਂ ਸਕਿਪ ਨਾ ਹੋਵੇ, ਕਿਉਂਕਿ ਕੋਈ ਵੀ ਡਿਜ਼ਾਈਨ ਹੈ ਜਿਹੜਾ ਉਹ ਸੇਮ ਨਹੀਂ ਹੈਗਾ, ਸਾਰੇ ਡਿਜ਼ਾਈਨ ਅਲੱਗ-ਅਲੱਗ ਹੋਣਗੇ। ਆਪਣੇ ਕੋਲੇ ਇਹ ਸਰਪਲਸ ਦਾ ਆਊਗਾ ਜੀ, ਬੇਸ ਰਹੂਗਾ ਸਰਪਲਸ ਦਾ ਜੀ। ਆ ਰੈੱਡ ਬਾਟਮ ਦੇ ਨਾਲ ਆ ਗਿਆ ਜੀ ਫਸਟ। ਆ ਜਿਹੜੇ ਆਪਾਂ ਤੁਹਾਨੂੰ ਸੂਟ ਦਿਖਾ ਰਹੇ ਆ ਨਾ, ਜਿੰਨੇ ਤੁਹਾਨੂੰ ਆਪਾਂ ਸੂਟ ਦਿਖਾਵਾਂਗੇ ਵੀਡੀਓ ਦੇ ਵਿੱਚ, ਤੁਹਾਨੂੰ ਪਹਿਲੇ ਦੱਸ ਦਈਏ ਕਿ ਜਿਹੜੇ ਹੈਗੇ ਆ ਤੁਸੀਂ ਮੈਚਿੰਗ ਲੈਣਾ ਚਾਹੁੰਦੇ ਹੋ, ਮੈਚਿੰਗ ਲੈ ਸਕਦੇ ਹੋ। ਜਿਨ੍ਹਾਂ ਨੇ ਆਲ ਓਵਰ ਲੈਣੇ ਆ ਤਾਂ ਆਲ ਓਵਰ ਵੀ ਤੁਸੀਂ ਲੈ ਸਕਦੇ ਹੋ। ਹਾਂਜੀ, ਆ ਆਪਣਾ ਆ ਗਿਆ ਜੀ ਫਸਟ ਸੂਟ। ਇਹਦੇ ਨਾਲ ਰੈੱਡ ਬਾਟਮ ਹੈ ਜੀ। ਆ ਸ਼ਰਟ ਦੇ ਨਾਲ ਬਾਟਮ ਰੈੱਡ ਹੈ ਜੀ। ਜੇ ਤੁਸੀਂ ਚਾਹੋ ਤਾਂ ਬਲੂ ਕਲਰ ਦੀ ਬਾਟਮ ਵੀ ਲੈ ਸਕਦੇ ਹੋ। ਇਹਦੇ ਨਾਲ ਰੈੱਡ ਬਾਟਮ ਹੈ, ਤੁਸੀਂ ਬਲੂ ਵੀ ਲੈ ਸਕਦੇ ਹੋ। ਆਪਣੇ ਕੋਲੇ ਬਲੂ ਵੀ ਅਵੇਲੇਬਲ ਹੈਗੀ ਹੈ। ਜੇ ਤੁਸੀਂ ਆਲ ਓਵਰ ਲੈਣਾ ਤਾਂ ਤੁਸੀਂ ਆਲ ਓਵਰ ਸੂਟ ਵੀ ਆਪਣੇ ਤੋਂ ਬਾਈ ਕਰ ਸਕਦੇ ਹੋ। ਕਈ ਕਸਟਮਰਸ ਨਾ ਆਪਣੇ ਆਪਾਂ ਪਿਛਲੀ ਵੀਡੀਓ ਦੇ ਵਿੱਚ ਸੂਟ ਪਾਏ ਸੀਗੇ ਤੇ ਉਹ ਰਹਿ ਗਏ ਸੀਗੇ, ਉਹ ਡਿਮਾਂਡ ਕਰਦੇ ਸੀ। ਜਿਹੜੇ ਆਪਣੀ ਪਿਛਲੀ ਵੀਡੀਓ ਦੇ ਵਿੱਚ ਸੂਟ ਸੀਗੇ, ਕੋਈ ਕਈਆਂ ਨੇ ਦੇਖੇ ਹੋਣਗੇ ਤੇ ਉਹ ਰਹਿ ਗਏ ਉਹਨਾਂ ਸੂਟਾਂ ਤੋਂ। ਤੇ ਪਲੀਜ਼ ਵੀਡੀਓ ਨੂੰ ਧਿਆਨ ਨਾਲ ਦੇਖ ਲਿਓ, ਜੇ ਕਿਸੇ ਨੂੰ ਉਹ ਸੂਟ ਹੈ ਜਿਹੜਾ ਰਿਪੀਟ ਆ ਗਿਆ ਜੇ ਕੋਈ ਡਿਜ਼ਾਈਨ, ਤਾਂ ਕੋਸ਼ਿਸ਼ ਕੀਤੀ ਆਪਾਂ ਮੰਗਵਾਉਣ ਦੀ, ਤਾਂ ਤੁਸੀਂ ਆਪਣਾ ਲੈ ਸਕਦੇ ਹੋ ਜੀ। ਹਾਂਜੀ, ਨੈਕਸਟ ਬਾਰਡਰ ਵਾਲਾ ਸੂਟ ਆ ਗਿਆ ਜੀ। ਇਹਦੀ ਲੈਂਥ ਪੂਰੀ ਹੈ ਜੀ। ਇਹਦੇ ਵਿੱਚ ਆ ਹੈਗਾ ਜਿਹੜਾ, ਇਹ ਤਾਂ ਤੁਹਾਡਾ ਘੇਰ ਬਣੂਗਾ, ਆ ਤਾਂ ਤੁਹਾਡੇ ਘੇਰ ਤੇ ਆ ਜਾਊਗਾ, ਤੇ ਆਹ ਵਾਲਾ ਹੈਗਾ ਜਿਹੜਾ ਇਹ ਤੁਹਾਡੀ ਬਾਜੂ ਤੇ ਆ ਜਾਊਗਾ ਜੀ, ਇਹ ਬਾਜੂ ਤੇ ਆ ਜਾਊਗਾ। ਜੇਕਰ ਐਸੇ ਨੂੰ ਤੁਸੀਂ ਵੈਸੇ ਮੈਚਿੰਗ ਬਣਾਓ ਤਾਂ ਵੱਧ ਵਧੀਆ। ਜੇਕਰ ਕਿਸੇ ਨੇ ਆਲ ਓਵਰ ਬਣਾਉਣਾ ਤਾਂ ਤੁਹਾਡਾ ਆਹ ਡਿਜ਼ਾਈਨ ਪਲਾਜੋ ਤੇ ਵੀ ਆ ਜਾਊਗਾ, ਪਲਾਜੋ ਤੇ ਬਾਟਮ ਤੇ ਜੋ ਵੀ ਤੁਸੀਂ ਬਣਾਉਣਾ ਉਸ ਤੇ ਵੀ ਆ ਜਾਊਗਾ। ਤੇ ਆਪਾਂ ਇਸ ਦੇ ਨਾਲ ਮੈਚਿੰਗ ਕੀਤੀ ਹੈ ਜੀ ਬਲੂ ਕਲਰ ਦੇ ਨਾਲ। ਆਪਾਂ ਇਸ ਦੀ ਮੈਚਿੰਗ ਕਰੀ ਹੈ ਜੀ ਬਲੂ ਕਲਰ ਦੇ ਨਾਲ। ਬਲੂ ਕਲਰ ਨਾਲ ਆਪਾਂ ਇਸ ਦੀ ਮੈਚਿੰਗ ਕਰੀਏ ਤੇ ਔਰ ਮੈਚਿੰਗ ਤੁਹਾਨੂੰ ਦਿਖਾਉਂਦੇ ਆਪਾਂ ਪ੍ਰੋਪਰ ਸੂਟ ਕਿਵੇਂ ਬਣੂਗਾ ਇਹ। ਹਾਂਜੀ, ਇਸ ਤਰ੍ਹਾਂ ਬਣੂਗਾ। ਬਹੁਤ ਸੌਫਟ ਕੰਫਰਟੇਬਲ ਕੈਮਰਿਕ ਹੈ ਜੀ, ਬਹੁਤ ਜ਼ਿਆਦਾ ਵਧੀਆ। ਜਿਨ੍ਹਾਂ ਨੇ ਸੈੱਟ ਵਾਈਜ਼ ਲੈਣੇ ਉਹ ਵੀ ਕੰਟੈਕਟ ਕਰ ਸਕਦੇ ਆ ਜੀ ਆਪਣੇ ਨਾਲ।
ਹਾਂਜੀ, ਆ ਆਪਣੇ ਤੋਂ ਕਸਟਮਰ ਨੇ ਆਲ ਓਵਰ ਮੰਗਿਆ ਸੀਗਾ ਜੀ ਕੋਟ ਸੈੱਟ ਵਾਸਤੇ, ਤੇ ਇਹ ਆ ਗਿਆ। ਜਿਨ੍ਹਾਂ ਨੂੰ ਚਾਹੀਦਾ ਹੈਗਾ ਲੈ ਲਓ, ਆਪਾਂ ਨੂੰ ਸਿੰਗਲ ਸੂਟ ਹੀ ਮਿਲਿਆ। ਹਾਂਜੀ, ਪ੍ਰਾਈਸ ਹੈਗਾ ਜਿਹੜਾ ਉਹ ਇਹਨਾਂ ਦਾ ਰਹੂਗਾ ਜੀ 500 ਰੁਪਏ ਓਨਲੀ, ਸਿਰਫ 500 ਦੇ ਵਿੱਚ ਤੁਹਾਨੂੰ ਮਿਲੂਗਾ ਜੀ। ਆ ਵੀ ਰਿਪੀਟ ਆ ਗਿਆ ਜੀ, ਆ ਵੀ ਕਿਸੇ ਕਸਟਮਰ ਨੇ ਆਪਣੇ ਤੋਂ ਡਿਮਾਂਡ ਕਰੀ ਸੀਗੀ ਜੀ, ਆ ਵੀ ਆਪਣੇ ਕੋਲੇ ਰਿਪੀਟ ਆ ਚੁੱਕਿਆ। ਹਾਂਜੀ, ਆ ਇਸ ਦੀ ਰਹੂਗੀ ਜੀ ਬਾਟਮ। ਦੋਨੋਂ ਹੀ ਬੇਸ ਨੇ ਜਿਹੜੇ ਉਹ ਬਹੁਤ ਜ਼ਿਆਦਾ ਕੰਫਰਟੇਬਲ ਹੈ ਜੀ, ਸ਼ਰਟ ਵਾਲਾ ਵੀ ਬਾਟਮ ਵਾਲਾ ਵੀ। ਕੱਟ ਹੈਗੀ ਜਿਹੜੀ ਇਹਨਾਂ ਦੀ ਪ੍ਰੋਪਰ ਰਹਿੰਦੀ ਹੈ ਜੀ, ਹਰ ਇੱਕ ਦਾ ਬਣ ਜਾਂਦਾ ਹੈ, ਚਾਹੇ ਕਿੰਨੀ ਵੀ ਹਾਈਟ ਹੈ ਕਿਸੇ ਦੀ, ਹਰ ਇੱਕ ਦਾ ਸੂਟ ਹੈ ਜਿਹੜਾ ਪੂਰਾ ਵਧੀਆ ਖੁੱਲਾ ਡੁੱਲਾ ਬਣੂਗਾ, ਕਿਉਂਕਿ 3.5 ਮੀਟਰ ਕੱਟ ਵਾਲਾ ਸੂਟ ਹੁੰਦਾ ਜੀ ਇਹ। ਇਸ ਦਾ ਬਾਰਾ ਜਿਹੜਾ ਉਹ ਵੱਡਾ ਹੁੰਦਾ। ਮੋਸਟਲੀ ਕੁੜਤੀਆਂ ਨੇ ਜਿਹੜੀਆਂ ਹਰ ਇੱਕ ਦੀ ਸ਼ਰਟ ਹੈ ਫੋਲਡ ਕਰਕੇ ਬਣ ਜਾਂਦੀ ਹੈ ਜੀ। ਪੱਕੇ ਰੰਗਾਂ ਵਾਲੇ ਸੂਟ ਨੇ ਜੀ। ਤੁਸੀਂ ਸਕਰੀਨਸ਼ਾਟ ਲੈਣਾ ਤੇ ਆਪਾਂ ਨੂੰ ਸੈਂਡ ਕਰਨਾ ਜੀ। ਹਾਂਜੀ, ਅਗਲਾ ਆ ਗਿਆ ਆਪਣਾ ਮਾਊਸ ਕਲਰ ਬਾਟਮ ਨਾਲ। ਮਾਊਸ ਕਲਰ ਦੀ ਬਾਟਮ ਰਹੂਗੀ ਜੀ, ਇਸ ਦੇ ਨਾਲ ਡਾਰਕ ਸਕਿਨ ਜੀ ਬਾਟਮ ਰਹੂਗੀ, ਤੇ ਆ ਆ ਗਿਆ ਜੀ ਇਸ ਦੀ ਸ਼ਰਟ। ਤੁਸੀਂ ਇਹਨਾਂ ਸੂਟਾਂ ਦੇ ਵਿੱਚੋਂ ਕਿਸੇ ਵੀ ਸੂਟ ਨੂੰ ਜੇ ਆਲ ਓਵਰ ਲੈਣਾ ਤਾਂ ਆਲ ਓਵਰ ਵੀ ਲੈ ਸਕਦੇ ਹੋ ਜੀ। ਪ੍ਰਾਈਸ ਹੈ ਜਿਹੜਾ 500 ਰੁਪਏ ਹੀ ਰਹੂਗਾ, ਚਾਹੇ ਤੁਸੀਂ ਆਲ ਓਵਰ ਲੈ ਲਓ ਜੀ, ਚਾਹੇ ਤੁਸੀਂ ਮੈਚਿੰਗ ਲੈ ਲਓ। ਜਿਹੜਾ ਆਪਾਂ ਤੁਹਾਨੂੰ ਦੱਸ ਰਹੇ ਹਾਂ ਪ੍ਰਾਈਸ, ਇਸ ਦੇ ਵਿੱਚ ਆਪਾਂ ਕੋਰੀਅਰ ਹੈਗਾ ਜਿਹੜਾ ਉਹ ਐਡ ਨਹੀਂ ਕੀਤਾ, ਕੋਰੀਅਰ ਦਾ ਚਾਰਜ ਨਹੀਂ ਲਾਇਆ ਜੀ ਆਪਾਂ ਨੇ। ਓਨਲੀ ਸ਼ਾਪ ਪ੍ਰਾਈਸ ਜਿਹੜਾ ਇਹ ਤੁਹਾਨੂੰ ਆਪਾਂ ਦੱਸ ਰਹੇ ਹਾਂ ਜੀ। ਬਹੁਤ ਸੋਹਣੇ ਸੋਹਣੇ ਡਿਜ਼ਾਈਨ ਨੇ ਜੀ। ਰਿਪੀਟ ਉਹੀ ਡਿਜ਼ਾਈਨ ਕੀਤਾ ਜੀ ਆਪਾਂ ਜਿਹੜਾ ਕਸਟਮਰ ਨੇ ਮੰਗਿਆ ਸੀ, ਜਿਨ੍ਹਾਂ ਦੀ ਡਿਮਾਂਡ ਸੀਗੀ, ਜਿਹੜੇ ਆ ਕੇ ਆਪਣੇ ਕੋਲੇ ਕਸਟਮਰ ਸ਼ਾਪ ਤੇ ਮੁੜ ਕੇ ਗਏ, ਉਹਨਾਂ ਵਾਸਤੇ ਆਪਾਂ ਰਿਪੀਟ ਡਿਜ਼ਾਈਨ ਲੈ ਕੇ ਆਇਆ। ਨਹੀਂ ਸਾਰੇ ਡਿਜ਼ਾਈਨ ਨਿਊ ਨੇ ਜੀ, ਕੋਈ ਵੀ ਰਿਪੀਟ ਨਹੀਂ ਹੈਗਾ, ਰਿਪੀਟ ਡਿਜ਼ਾਈਨ ਉਹੀ ਹੋਊਗਾ। ਹਾਂਜੀ, ਆ ਵੀ ਦੇਖੋ ਕਿੰਨਾ ਸੋਹਣਾ ਡਿਜ਼ਾਈਨ ਹੈ ਜੀ।
ਇਹਦੀ ਗਰਾਊਂਡ ਪਿਸਤਾ ਜਿਹੇ ਕਲਰ ਦੀ ਹੈ ਤੇ ਆ ਜਿਹੜੀ ਇਸ ਦੇ ਆ ਫਲਾਰ ਦੇ ਵਿੱਚ ਡਾਟ ਜਿਹਾ ਲੱਗਿਆ ਹੋਇਆ ਨਾ, ਜਿਹੜਾ ਬੜਾ ਡਾਟ ਹੈ, ਉਹ ਬਾਟਮ ਕਲਰ ਦਾ ਹੈ ਜੀ। ਹੋ ਸਕਦਾ ਤੁਹਾਨੂੰ ਵੀਡੀਓ ਦੇ ਵਿੱਚ ਸ਼ਰਟ ਦੇ ਵਿੱਚ ਕਲਰ ਨਾ ਸ਼ੋ ਹੋਵੇ, ਬਟ ਸ਼ਰਟ the matching ਹੈ ਜਿਹੜੀ, ਇਹ ਵਿਚਾਲੇ ਵਾਲਾ ਜਿਹੜਾ ਬੜਾ ਡਾਟ ਹੈ, ਇਹ ਡਾਟ ਉਸੇ ਕਲਰ ਦਾ ਹੀ ਲੱਗਿਆ ਹੋਇਆ ਇਸ ਦੇ ਵਿੱਚ। ਤੁਸੀਂ ਇਹਨਾਂ ਨੂੰ ਆਲ ਓਵਰ ਵੀ ਲੈ ਸਕਦੇ ਹੋ ਜੀ। ਹਾਂਜੀ, ਨੈਕਸਟ ਆ ਗਿਆ ਜੀ ਆਪਣੇ ਕੋਲੇ ਮਹਿੰਦੀ ਗ੍ਰੀਨ ਬਾਟਮ ਨਾਲ, ਮਹਿੰਦੀ ਕਲਰ ਦੀ ਬਾਟਮ ਹੈ ਜੀ। ਕਲਰ ਕਲੀਅਰ ਹੈ ਸਾਰੇ? ਹਾਂਜੀ, ਕਲਰ ਲਗਭਗ ਕਲੀਅਰ ਹੀ ਨੇ। ਫਿਰ ਵੀ ਜੇ ਕਿਸੇ ਨੂੰ ਲੱਗਿਆ, ਕਿਸੇ ਨੂੰ ਪਿਕ ਚਾਹੀਦੀ ਹੋਵੇ ਤਾਂ ਤੁਸੀਂ ਆਪਣੇ ਤੋਂ ਮੰਗਵਾ ਸਕਦੇ ਹੋ ਜੀ। ਆਪਾਂ ਨੂੰ ਆਪਣੇ ਓਨਲੀ WhatsApp number message ਕਰਨਾ ਜੀ ਤੁਸੀਂ, 9417459707 ਤੇ ਓਨਲੀ WhatsApp message ਹੀ ਕਰਨਾ ਹੈ। ਜੇ ਕਿਸੇ ਨੂੰ ਕਿਸੇ ਵੀ ਕਲਰ ਦੇ ਜਿਹੜੇ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਰਹੇ ਹਾਂ ਪਿਕ ਚਾਹੀਦੀ ਹੈ, ਚਾਹੇ ਕਿਸੇ ਨੇ ਹੋਲਸੇਲ ਰੇਟ ਪ੍ਰਾਈਸ ਪੁੱਛਣਾ, ਜਿਨ੍ਹਾਂ ਨੇ ਸੈੱਟ ਵਾਈਜ਼ ਲੈਣਾ ਉਹਨਾਂ ਨੂੰ, ਤਾਂ ਤੁਸੀਂ ਆਪਣੇ ਨਾਲ WhatsApp number ਤੇ ਹੀ ਮੈਸੇਜ ਕਰਨਾ ਹੈ ਜੀ। ਇਹ ਇਸ ਦੇ ਵਿੱਚ ਮਹਿੰਦੀ ਕਲਰ ਦਾ ਫਲਾਰ ਹੈ ਜੀ ਆ ਬਣਿਆ ਹੋਇਆ ਜਿਹੜਾ, ਇਸ ਦੇ ਨਾਲ ਬਾਟਮ ਦੀ ਮੈਚਿੰਗ ਕੀਤੀ ਹੋਈ ਹੈ। ਜੇਕਰ ਤੁਸੀਂ ਚਾਹੋ ਤਾਂ ਇਸ ਦੇ ਨਾਲ ਆਫ ਵਾਈਟ ਬਾਟਮ ਵੀ ਲਾ ਸਕਦੇ ਹੋ। ਤੁਹਾਨੂੰ ਆਪਾਂ ਆਫ ਵਾਈਟ ਦਾ ਵੀ ਦਿਖਾਉਂਦੇ ਹਾਂ ਕੰਬੀਨੇਸ਼ਨ ਇਹਦੇ ਨਾਲ। ਆ ਦੇਖੋ ਜੀ, ਆਫ ਵਾਈਟ ਨਾਲ ਵੀ ਇਹ ਬਹੁਤ ਸੋਹਣਾ ਲੱਗ ਰਿਹਾ, ਤੁਸੀਂ ਆਫ ਵਾਈਟ ਨਾਲ ਵੀ ਲਾ ਸਕਦੇ ਹੋ। ਆਪਣੇ ਕੋਲੇ ਦੋਨੇ ਹੀ ਆਪਸ਼ਨਾਂ ਤੁਹਾਡੇ ਲਈ ਹੈਗੀਆਂ ਨੇ, ਦੋਨੇ ਕਲਰ ਹੀ ਆਪਣੇ ਕੋਲੇ ਹੈਗੇ ਨੇ ਜੀ। ਆਫ ਵਾਈਟ ਵੀ ਮਿਲ ਜੂਗੀ ਜਿਨ੍ਹਾਂ ਨੇ ਲੈਣੀ ਹੈ, ਤੇ ਮਹਿੰਦੀ ਗ੍ਰੀਨ ਕਲਰ ਹੈਗਾ ਜਿਹੜੀ ਇਸ ਦੇ ਨਾਲ ਮੈਚਿੰਗ ਆਈ ਹੈ ਜੀ। ਇਹਨਾਂ ਨੂੰ ਲੇਸਿਸ ਵਗੈਰਾ ਲਾ ਕੇ ਤੁਸੀਂ ਜਿੰਨੇ ਮਰਜ਼ੀ ਸੋਹਣੇ ਡਿਜ਼ਾਈਨ ਕਰ ਸਕਦੇ ਹੋ, ਬਹੁਤ ਸੋਹਣੇ ਲੱਗਦੇ ਨੇ ਜੀ ਇਹ ਸੂਟ ਪਾਏ ਹੋਏ। ਔਰ ਤੁਸੀਂ ਇਹਨਾਂ ਨੂੰ ਟਾਈ ਐਂਡ ਡਾਈ ਦੁਪੱਟਿਆਂ ਨਾਲ ਤਿਆਰ ਕਰੋ ਜੀ, ਬਹੁਤ ਵਧੀਆ ਸੂਟ ਲੱਗਦੇ ਆ, ਘੈਂਟ ਲੁੱਕ ਹੁੰਦੀ ਹੈ ਜੀ ਇਹਨਾਂ ਦੀ, ਜਿਹੜੇ ਤੁਹਾਨੂੰ ਹਰ ਇੱਕ ਬਹੁਤ ਘੱਟ ਪਾਏ ਮਿਲਣਗੇ ਜੀ। ਹਾਂਜੀ, ਆ ਗਿਆ ਆਪਣੇ ਕੋਲੇ ਮਸਟਰਡ ਕਲਰ ਜੀ। ਮਸਟਰਡ ਕਲਰ ਦੀ ਮੈਚਿੰਗ ਆਫ ਵਾਈਟ ਨਾਲ ਹੈ ਜੀ। ਮਸਟਰਡ ਕਲਰ ਦੀ ਮੈਚਿੰਗ ਹੈਗੀ ਜਿਹੜੀ ਉਹ ਆਫ ਵਾਈਟ ਨਾਲ ਹੈ। ਕਲੀਅਰ ਨਹੀਂ ਕਲਰ? ਹਾਂਜੀ, ਆਹ ਕਲਰ ਮਸਟਰਡ ਕਲਰ ਹੈ। ਇਸ ਦੇ ਵਿੱਚ ਜਿਹੜੀ ਆਹ ਪ੍ਰਿੰਟਿੰਗ ਹੈ, ਡਿਜ਼ਾਈਨ ਹੈ ਜਿਹੜੀ ਤੁਹਾਨੂੰ ਸ਼ੋ ਹੋ ਰਹੀ ਹੈ, ਇਹ ਹੈਗੀ ਆਫ ਵਾਈਟ ਤੇ ਬਾਟਮ we off white colour ਦੀ ਹੈ।
ਜਿਹੜੇ ਕਸਟਮਰ, ਕਈ ਕਸਟਮਰ ਵਧੀਆ ਦੁਪੱਟਾ ਲੈਣਾ ਚਾਹੁੰਦੇ ਹੁੰਦੇ ਨੇ ਜੀ, ਜਿਵੇਂ ਹੁਣ ਆਪਣੇ ਕੋਲੇ ਆਹ ਸੂਟ ਆ ਗਿਆ, ਇਸ ਦੇ ਨਾਲ ਆਫ ਵਾਈਟ ਲੱਗਿਆ ਹੋਇਆ ਹੈ। ਆਪਣੇ ਕੋਲੇ ਆਫ ਵਾਈਟ ਦੁਪੱਟਾ ਤੁਹਾਨੂੰ ਕਈ ਕਸਟਮਰ ਹੈਗੇ ਨੇ ਵੀ ਸਾਨੂੰ ਥੋੜਾ ਖੜਮਾ ਜਿਹਾ ਦੁਪੱਟਾ ਚਾਹੀਦਾ, ਉਹ ਵੀ ਮਿਲ ਜੂਗਾ ਜੀ। ਉਹ ਆਪਣੇ ਕੋਲੇ ਦੋ ਰੇਂਜਾਂ ਦੇ ਵਿੱਚ ਇਸ ਟਾਈਮ ਅਵੇਲੇਬਲ ਹੈਗੇ ਆ, ਮਹਿੰਗੇ ਵਾਲੇ ਵੀ ਹੈਗੇ ਆ, ਸਸਤੇ ਵਾਲੇ ਵੀ ਹੈਗੇ ਆ। ਜੇਕਰ ਤੁਸੀਂ ਇਸ ਦੇ ਨਾਲ ਚਿਕਨ ਵਰਕ ਦਾ ਲੈਣਾ ਹੈਗਾ ਤਾਂ ਤੁਹਾਨੂੰ ਚਿਕਨ ਵਰਕ ਦਾ ਦੁਪੱਟਾ ਵੀ ਮਿਲ ਜੂਗਾ, ਤੁਸੀਂ ਉਸ ਨੂੰ ਡਾਈ ਵੀ ਕਰਵਾ ਸਕਦੇ ਹੋ। ਤੇ ਆਫ ਵਾਈਟ ਕਲਰ ਆਪਣੇ ਕੋਲੇ ਜਿਨ੍ਹਾਂ ਨੇ ਉਵੇਂ ਲੈਣੇ ਆ ਤੇ ਉਹ ਅਵੇਲੇਬਲ ਹੈਗਾ ਜੀ, ਤੁਸੀਂ ਆਫ ਵਾਈਟ ਵੀ ਲੈ ਸਕਦੇ ਹੋ। ਹਾਂਜੀ, ਅੱਗੇ ਆਪਣੇ ਕੋਲੇ ਆ ਗਿਆ ਜੀ ਗ੍ਰੇ ਕਲਰ। ਦੇਖੋ ਕਿੰਨਾ ਸੋਹਣਾ ਡਿਜ਼ਾਈਨ ਹੈ ਜੀ ਸ਼ਰਟ ਦਾ, ਬਹੁਤ ਸੋਹਣੀ ਪ੍ਰਿੰਟਿੰਗ ਹੈ, ਬਹੁਤ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੈ ਜੀ। ਸਾਰੇ ਇੰਨੇ ਸੋਹਣੇ ਡਿਜ਼ਾਈਨ ਨੇ ਨਾ, ਤੁਸੀਂ ਖੁਦ ਹੀ ਦੇਖੋਗੇ ਤਾਂ ਤੁਹਾਨੂੰ ਵੀ ਵਧੀਆ ਲੱਗਣਗੇ ਜੀ। ਆਹ ਦੇਖੋ, ਇਸ ਦਾ ਵੀ ਆਫ ਵਾਈਟ ਨਾਲ ਹੀ ਕੰਟਰਾਸਟ ਬਣਿਆ ਹੋਇਆ, ਕਿੰਨਾ ਸੋਹਣਾ ਕੰਟਰਾਸਟ ਹੈ। ਇਹ ਸਾਰੇ ਸੂਟ ਜੀ ਆਪਣੇ ਕੋਲੋਂ 500 ਦੇ ਵਿੱਚ ਤੁਸੀਂ ਇੱਕ ਸੂਟ ਬਾਏ ਕਰ ਸਕਦੇ ਹੋ। ਕਲਰ ਡਿਜ਼ਾਈਨ ਬਹੁਤ ਆਏ ਹੋਏ ਨੇ। ਨੈਕਸਟ ਟਾਈ ਡਾਈ ਆ ਗਿਆ ਜੀ। ਪਤਾ ਕੀ ਹੈ, ਜਦੋਂ ਤੁਸੀਂ ਵੀਡੀਓ ਵੇਖਦੇ ਹੁੰਦੇ ਹੋ ਨਾਲ ਦੀ ਨਾਲ ਸਕਰੀਨਸ਼ਾਟ ਲੈ ਲਿਆ ਕਰੋ, ਸੈਂਡ ਕਰ ਦਿਆ ਕਰੋ ਨਾਲ ਦੀ ਨਾਲ। ਜਦੋਂ ਤੁਸੀਂ ਸਕਰੀਨਸ਼ਾਟ ਲੇਟ ਸੈਂਡ ਕਰਦੇ ਹੋ ਹਨਾ, ਉਦੋਂ ਨੂੰ ਆਪਣੇ ਕੋਲੇ ਕਈ ਵਾਰ ਨਾ ਮਾਲ ਸੋਲਡ ਹੋ ਜਾਂਦਾ ਜੀ। ਹਾਂਜੀ, ਫਿਰ ਤੁਸੀਂ ਬਾਅਦ ਦੇ ਵਿੱਚ ਮੈਸੇਜ ਕਰਦੇ ਰਹਿੰਦੇ ਹੋ ਵੀ ਸਾਡੇ ਵਾਸਤੇ ਦੁਬਾਰਾ ਰਿਪੀਟ ਮੰਗਾ ਦਿਓ ਨਾ। ਕਈ ਵਾਰੀ ਮਿਲ ਵੀ ਜਾਂਦਾ, ਕਈ ਵਾਰੀ ਨਹੀਂ ਵੀ ਮਿਲਦਾ। ਇਹ ਆ ਗਿਆ ਜੀ ਆਪਣੇ ਕੋਲੇ ਮੈਚਿੰਗ। ਇਹ ਆਪਣੇ ਕੋਲੇ ਸਿੰਗਲ ਸੂਟ ਹੈ ਜੀ। ਇਹ ਸੂਟ ਹੈਗਾ ਜਿਹੜਾ, ਇਹ ਆਪਣੇ ਕੋਲੇ ਸਿੰਗਲ ਹੈ ਜੀ। ਇਹ ਆਲ ਓਵਰ ਨਹੀਂ ਮਿਲੂਗਾ, ਮੈਚਿੰਗ ਹੀ ਮਿਲੂਗਾ ਤੁਹਾਨੂੰ। ਹਾਂਜੀ, ਅੱਗੇ ਆ ਗਿਆ ਆਪਣੇ ਕੋਲੇ ਬਲੂ ਕਲਰ ਜੀ। ਬਲੂ ਕਲਰ ਦੀ ਰਹੂਗੀ ਬਾਟਮ ਔਰ ਆ ਰਹੂਗੀ ਜੀ ਆਪਣੀ ਸ਼ਰਟ।
ਪ੍ਰਾਈਸ ਰਹੂਗਾ ਜੀ 500 ਰੁਪਏ ਓਨਲੀ। ਸਿਰਫ 500 ਦੇ ਵਿੱਚ ਤੁਹਾਨੂੰ ਆਪਣੇ ਕੋਲੋਂ ਆਹ ਵੈਰਾਈਟੀ ਹੈ ਜਿਹੜੀ ਮਿਲੂਗੀ ਜੀ। Rana Fashion Boutique, ਮੌੜ ਮੰਡੀ, ਦਸ਼ਮੇਸ਼ ਨਗਰ, ਗਲੀ ਨੰਬਰ 2। ਹਾਂਜੀ, ਮਿਲਦੇ ਆ ਨੈਕਸਟ ਵੀਡੀਓ 'ਚ। ਧੰਨਵਾਦ।